ਕੋਡੀ ਤੋਂ ਕਹਿੰਦੇ ਹੀਰਾ ਬਣ ਗਿਆ ਜਿਹਨੂੰ ਪੈ ਜਾਏ ਸ਼ੌਂਕ ਕਬੱਡੀ ਦਾ ਛੋਟੇ-ਛੋਟੇ ਜਵਾਕ ਜਿਨ੍ਹਾਂ ਨੂੰ ਸ਼ੌਂਕ ਹੈ ਕਬੱਡੀ ਦਾ ਪਿੰਡ ਦੇ ਕੁਝ ਨੌਜਵਾਨਾਂ ਨੇ ਨੇਕ ਉਪਰਾਲਾ ਕੀਤਾ ਕਬੱਡੀ ਕਲੱਬ ਜਿਹੜਾ ਕਿ ਆ ਪਿੰਡ ਦੇ ਵਿੱਚ ਬਣਾਇਆ ਅੱਜ ਦੀ ਯੂਥ ਨੂੰ ਜਿੱਥੇ ਯੂਥ ਗਲਤ ਰਸਤੇ ਤੇ ਜਾ ਰਿਹਾ ਤੁਸੀਂ ਛੋਟੀ ਪੀੜੀ ਤੋਂ ਹੀ ਉਹਨੂੰ ਕਬੱਡੀ ਵਾਲੇ ਪਾਸੇ ਲੈ ਕੇ ਜਾ ਰਹੇ ਹਾਂ ਤਾਂ ਇਹ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਸਾਡਾ ਨੋ ਸਾਂਝੀਗਾ ਵੀਰ ਸੀਗਾ ਸੱਜਣ ਉਹ ਬਾਹਰ ਚਲੇ ਗਏ ਹੁਣ ਉਹ ਇੱਕ ਮਨ ਜਵਾਕਾਂ ਨੂੰ ਖੜਾ ਰਹੇ ਸੀਗੇ ਸਾਡੇ ਵੀਰ ਮਨੂੰ ਤੇ ਇਹਨਾਂ ਨੇ ਜਵਾਕਾਂ ਨੂੰ ਕੇਲਿਆਂ ਦੀ ਸੇਵਾ ਕੀਤੀ ਜਵਾਕਾਂ ਦੀ ਗਿਣਤੀ ਵਧਦੀ ਵਧ ਗਈ ਅਸੀਂ ਇਹਨਾਂ ਲਈ ਖਾਣਕ ਦਾ ਜਿਵੇਂ ਰਗੜਾ ਹੋ ਗਿਆ ਫਰੂਟ ਹੋ ਗਏ ਛੋਲੇ ਦੇਸੀ ਕਿਓ ਸਾਰੀ ਖਾਣਕ ਦਾ ਅਸੀਂ ਪ੍ਰਬੰਧ ਕਰਨ ਲੱਗੇ ਤੇ ਉਦੋਂ ਬਾਅਦ ਅਸੀਂ ਕਰਾਇਆ 32 ਕਿਲੋ ਦਾ ਟੂਰਨਾਮੈਂਟ ਤਾਂ ਕਿ ਜਿਹੜੇ ਛੋਟੇ ਜਵਾਕ ਆ ਇਹ ਉਤਸ਼ਾਹਿਤ ਹੋ ਸਕਣ ਤਾਂ ਕਿ ਗਰਾਊਂਡ 'ਚ ਆਉਣ ਲੱਗ ਜਾਣ ਤੇ ਉਦੋਂ ਬਾਅਦ ਹੁਣ ਸਾਡੇ ਕੋਲੇ ਅੱਜ ਦੀ ਡੇਟ 'ਚ ਛੋਟੇ ਜਵਾਕ 50 ਤੋਂ 60 ਛੋਟੇ ਜਵਾਕ ਆ ਤੇ 30 ਤੋਂ 35 ਵੱਡੇ ਜਿੱਥੇ ਗਰਾਊਂਡ ਖਾਲੀ ਸੀਗਾ ਬਿਲਕੁਲ ਅੱਜ ਉੱਥੇ ਬਾਬੇ ਦੀ ਕਿਰਪਾ ਨਾਲ ਸਾਡੇ ਸਾਰੇ ਜਿੰਨੇ ਸਾਡੇ ਪਿੰਡ 'ਚ ਪੂਰੇ ਤੌਰ ਤੇ ਸਾਾਨੂੰ ਸਹਿਯੋਗ ਆ ਸਰਪੰਚ ਸਾਹਿਬ ਵੱਲੋਂ ਵੀ ਸਾਡੇ ਪ੍ਰਧਾਨ ਮਨਜੀਤ ਸਿੰਘ ਆਪੜਾ ਵੱਲੋਂ ਵੀ ਤੇ ਜਿੰਨੇ ਵੀ ਆ ਸਾਰੇ ਸਾਨੂੰ ਪੂਰਾ ਪਿਆਰ ਦਿੱਤੇ ਆ ਕਬੱਡੀ ਸਾਡੇ ਪਿੰਡ 'ਚ ਜਮੇ ਹੀ ਖਤਮ ਹੋ ਚੁੱਕੀ ਸੀ ਕਿਉਂ ਇੱਕ ਤਾਂ ਮੋਬਾਈਲ ਕਰਕੇ ਦੂਜਾ ਨਸ਼ਿਆਂ ਕਰਕੇ ਨਸ਼ਿਆਂ ਦਾ ਪ੍ਰਭਾਵ ਘਟਿਆ ਸਾਡੇ ਪਿੰਡ 'ਚ ਤੇ ਇਹ ਘਟਨਾ ਸਿਰਫ ਖੇਡਾਂ ਨਾਲ ਆਪਾਂ ਜੇ ਕਹੀਏ ਵੀ ਆਪਾਂ ਸਰਕਾਰ ਨਸ਼ਾ ਰੋਕ ਦੂਗੀ ਸਰਕਾਰ ਨਸ਼ਾ ਨਹੀਂ ਰੋਕ ਸਕਦੀ ਇਸ ਇਹ ਨਸ਼ਾ ਆਪਾਂ ਆਪ ਹੀ ਰੋਕ ਸਕਦੇ ਹਾਂ ਜਿਉਂ ਜਿਉਂ ਆਪਾਂ ਪਲੇਅਰਾਂ ਨੂੰ ਖੇਡਾਂ ਵੱਲ ਲਿਆਵਾਂਗੇ ਉਹਨਾਂ ਦੀ ਸਿਹਤ ਬਣੂਗੀ ਉਹਨਾਂ ਦਾ ਛਾ ਖੇਡਾਂ ਵੱਲ ਆਊਗਾ ਤੇ ਇਹਨਾਂ ਦੇ ਮਾਪਿਓ ਵੀ ਪ੍ਰਸ਼ੰਸਾ ਕਰਦੇ ਨੇ ਕਿ ਨਹੀਂ ਬਈ ਬੜੀ ਖੁਸ਼ੀ ਹੁੰਦੀ ਆ ਪਹਿਲਾ ਪਹਿਲਾ ਹੋਇਆ ਹਨਾ ਪਹਿਲਾ ਪਹਿਲਾ ਕਰਨ ਲੱਗੇ ਵੀ ਮੁੰਡੇ ਇਕੱਠੇ ਕਰਕੇ ਕੀ ਪਤਾ ਕੀ ਕਰੀ ਜਾਂਦੇ ਨੇ ਵੀ ਕਿਤੇ ਗਲਤ ਪਾਸੇ ਨਾ ਲੱਗ ਜਾਣ ਹੁਣ ਜਿਹਦੇ ਘਰੇ ਜਾਂਦੇ ਆ ਅਗਲਾ ਕਹਿੰਦਾ ਯਾਰ ਬਈ ਖੁਸ਼ੀ ਹੁੰਦੀ ਆ ਤੁਸੀਂ ਜਵਾਕ ਲਾ ਤੇ ਆ ਹੁਣ ਤੁਹਾਡੇ ਮੂਰੇ ਪੇਰੈਂਟਸ ਉਹ ਛੱਡ ਕੇ ਚੱਲਦੇ ਹੋ ਸਾਹਮਣੇ ਖੜੇ ਹੋ ਆਪ ਛੱਡ ਕੇ ਚੱਲੇ ਬਈ ਤੀਜੇ ਪਿੰਡ ਤੋਂ ਨੇ ਕਬੱਡੀ ਤੋਂ ਕਹਿੰਦੇ ਹੀਰਾ ਬਣ ਜਾ ਜਿਹਨੂੰ ਪੈ ਜਾ ਸ਼ੌਂਕ ਕਬੱਡੀ ਦਾ ਤਾਂ ਅੱਜ ਉਸੇ ਦੇ ਚੱਲਦੇ ਹੋਏ ਪਿੰਡ ਹੰਬਣਾ ਤੁਹਾਨੂੰ ਲੈ ਕੇ ਪਹੁੰਚੇ ਆਂ ਜਿੱਥੇ ਛੋਟੇ-ਛੋਟੇ ਜਵਾਕ ਜਿਨ੍ਹਾਂ ਨੂੰ ਸ਼ੌਂਕ ਹੈ ਕਬੱਡੀ ਦਾ ਤੇ ਪਿੰਡ ਦੇ ਕੁਝ ਨੌਜਵਾਨਾਂ ਨੇ ਨੇਕ ਉਪਰਾਲਾ ਕੀਤਾ ਤੇ ਕਬੱਡੀ ਕਲੱਬ ਜਿਹੜਾ ਕੀ ਹੈ ਪਿੰਡ ਦੇ ਵਿੱਚ ਬਣਾਇਆ ਤੇ ਹੁਣ ਇੱਥੇ ਕਬੱਡੀ ਕਰਾਉਂਦੇ ਨੇ ਗੱਲਬਾਤ ਕਰਦੇ ਆਂ ਜਿੱਥੇ ਸਿਖਾਉਣ ਦੇ ਵੀ ਹੈ ਸਾਰਾ ਕੁਝ ਤਾਂ ਸੱਚੀ ਗੱਲ ਬਾਈ ਜੀ ਸੱਚੀ ਗੱਲ ਜੀ ਵਾਜੂਦ ਜੀ ਕਾ ਖਾਲਸਾ ਵਾਜੂਦ ਜੀ ਕੀ ਫਤਹਿ ਮਾਈਕਰੋ ਦੀ ਸਭ ਤੋਂ ਪਹਿਲਾਂ ਤਾਂ ਬਹੁਤ ਵਧੀਆ ਤੁਸੀਂ ਉਪਰਾਲਾ ਜਿਹੜਾ ਕੀਤਾ ਹੋਇਆ ਇਹ ਵੀ ਅੱਜ ਦੀ ਯੂਥ ਨੂੰ ਜਿੱਥੇ ਯੂਥ ਗਲਤ ਰਸਤੇ ਤੇ ਜਾ ਰਿਹਾ ਤੁਸੀਂ ਛੋਟੀ ਪੀੜੀ ਤੋਂ ਹੀ ਉਹਨੂੰ ਕਬੱਡੀ ਵਾਲੇ ਪਾਸੇ ਲੈ ਕੇ ਜਾ ਰਹੇ ਤਾਂ ਇਹ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਸਾਡਾ ਨਾ ਉਹ ਸਾਂਝੀ ਕਰੋ ਇਹ ਸ਼ੁਰੂਆਤ ਇੱਥੇ ਸਾਡੇ ਇੱਕ ਵੀਰ ਸੀਗਾ ਸੱਜਣ ਉਹ ਬਾਹਰ ਚਲੇ ਗਏ ਹੁਣ ਉਹ ਇੱਕ ਦਿਨ ਜਵਾਕਾਂ ਨੂੰ ਖੜਾ ਰਹੇ ਸੀਗੇ ਤੇ ਸਾਡੇ ਵੀਰ ਮਨੂ ਤੇ ਇਹਨਾਂ ਨੇ ਜਵਾਕਾਂ ਨੂੰ ਕੇਲਿਆਂ ਦੀ ਸੇਵਾ ਕੀਤੀ ਸਾਡਾ ਰੁਝਾਨ ਆਸੀਂ ਆਉਣ ਲੱਗੇ ਰੈਗੂਲਰ ਆਉਂਦੇ ਤਾਂ ਸੀਗੇ ਹੌਲੀ ਹੌਲੀ ਜਵਾਕ ਵਧਦੇ ਗਏ ਤੇ ਫਿਰ ਸਾਡਾ ਰੁਝਾਨ ਹੋ ਗਿਆ ਵੀ ਚਲੋ ਇਹਨਾਂ ਲਈ ਕੁਝ ਕੀਤਾ ਜਾਵੇ ਤੇ ਫਿਰ ਉਹ ਵੀਰ ਸਾਡਾ ਉਹ ਕੈਨੇਡਾ ਚਲੇ ਗਿਆ ਉਹ ਸਾਨੂੰ ਕਲੱਬ ਸੌਂਪ ਗਿਆ ਇਹ ਉਹ ਕਹਿੰਦਾ ਵੀ ਤੁਸੀਂ ਸ਼ੁਰੂਆਤ ਕਰਨੀ ਆ ਫਿਰ ਉਸ ਤੋਂ ਬਾਅਦ ਜਵਾਕਾਂ ਦੀ ਗਿਣਤੀ ਵਧਦੀ ਵਧ ਹੀ ਗਈ ਅਸੀਂ ਇਹਨਾਂ ਲਈ ਖਰਾਕ ਦਾ ਜਿਵੇਂ ਰਗੜਾ ਹੋ ਗਿਆ ਫਰੂਟ ਹੋ ਗਏ ਛੋਲੇ ਦੇਸੀ ਕਿਉ ਸਾਰੀ ਖਰਾਕ ਦਾ ਅਸੀਂ ਪ੍ਰਬੰਧ ਕਰਨ ਲੱਗੇ ਮੁੰਡੇ ਆਪਣੇ ਜਿਹੜੇ ਵੱਡੇ ਆ ਇਹ ਇਹਨਾਂ ਦਾ ਭਜਨ ਵੱਧਾ ਗਿਆ ਇਹ ਤਕੜੇ ਹੁੰਦੇ ਕੇ ਤੇ ਉਸ ਤੋਂ ਬਾਅਦ ਅਸੀਂ ਕਰਾਇਆ 32 ਕਿਲੋ ਦਾ ਟੂਰਨਾਮੈਂਟ ਤਾਂ ਕਿ ਜਿਹੜੇ ਛੋਟੇ ਜਵਾਕ ਆ ਇਹ ਉਤਸ਼ਾਹਿਤ ਹੋ ਸਕਣ ਤਾਂ ਕਿ ਗਰਾਊਂਡ 'ਚ ਆਉਣ ਲੱਗ ਜਾਣ ਉਹ ਚਾਰ ਟੀਮਾਂ ਦੇ ਮੈਚ ਹੋਏ ਇੱਕ ਟੀਮ ਬਿਨਰ ਹੋਈ ਹੰਬੜਾਂ ਦੀ ਸੀਗੇ ਪਲੇਅਰ ਤੇ ਉਸ ਤੋਂ ਬਾਅਦ ਅਸੀਂ ਉਸ ਦਿਨ ਹੀ ਉਪਰਾਲਾ ਕੀਤਾ ਵੀ ਹੁਣ 64 ਦੇ ਟੂਰਨਾਮੈਂਟ ਕਰਾਏ ਜਾਣ ਅਸੀਂ ਚਾਰ ਟੀਮਾਂ ਸੱਦੀਆਂ ਉਹਦੇ ਚੋਂ ਟੀਮਾਂ ਪਾਦਰੀਪੇਟ ਕੀਤਾ ਤੇ ਸਾਡੇ ਪਲੇਅਰ ਟੀਮ ਬਹੁਤ ਵਧੀਆ ਖੇਡੀ ਤੇ ਉਦੋਂ ਬਾਅਦ ਹੁਣ ਸਾਡੇ ਕੋਲੇ ਅੱਜ ਦੀ ਡੇਟ 'ਚ ਛੋਟੇ ਜਵਾਕ 50 ਤੋਂ 60 ਛੋਟੇ ਜਵਾਕ ਆ ਤੇ 30 ਤੋਂ 35 ਵੱਡੇ ਨਾਲ ਦੇ ਪਿੰਡਾਂ 'ਚੋਂ ਮੁੰਡੇ ਆਉਂਦੇ ਆ ਤੇ ਜਿਹੜੇ ਜਿੱਥੇ ਗਰਾਊਂਡ ਖਾਲੀ ਸੀਗਾ ਬਿਲਕੁਲ ਅੱਜ ਉੱਥੇ ਬਾਬੇ ਦੀ ਕਿਰਪਾ ਨਾਲ ਸਾਡੇ ਸਾਰੇ ਜਿੰਨੇ ਸਾਡੇ ਕਲੱਬ ਦੇ ਮੈਂਬਰ ਆ ਸਾਡੇ ਜੱਗਾ ਬਾਈ ਜੀ ਕਾਲਾ ਹੋ ਗਿਆ ਸਾਡਾ ਕਵਾਲ ਵੀਰਾ ਹੋ ਗਿਆ ਲਾਪਰੀਤ ਹੋ ਗਿਆ ਹੋਰ ਵੀ ਜਿੰਨੇ ਐਨ ਆਰ ਆਈ ਸੱਜਣਾ ਸਾਰੇ ਸਾਡਾ ਪੂਰਾ ਸਹਿਯੋਗ ਕਰ ਰਹੇ ਨੇ ਸਾਡੇ ਪਿੰਡ 'ਚ ਪੂਰੇ ਤੌਰ ਤੇ ਸਾਨੂੰ ਸਹਿਯੋਗ ਆ ਸਰਪੰਚ ਸਾਹਿਬ ਵੱਲੋਂ ਵੀ ਸਾਡੇ ਪ੍ਰਧਾਨ ਮਨਜੀਤ ਸਿੰਘ ਹੰਬੜਾ ਵੱਲੋਂ ਵੀ ਤੇ ਜਿੰਨੇ ਵੀ ਆ ਸਾਰੇ ਸਾਨੂੰ ਪੂਰਾ ਪਿਆਰ ਦੇਦੇ ਆ। ਅਸੀਂ ਦੇਖਦੇ ਆਂ ਵੀ ਪਹਿਲਾਂ ਕਾਫੀ ਰੁਝਾਨ ਹੁੰਦਾ ਸੀਗਾ ਨੌਜਵਾਨਾਂ ਦਾ ਕਬੱਡੀ ਖੇਡ ਦੇ ਵਿੱਚ ਕਾਫੀ ਟੂਰਨਾਮੈਂਟ ਵੀ ਹੁੰਦੇ ਸੀਗੇ। ਹਰੇਕ ਕਹੇ ਲੋ ਘਰ ਦੇ ਵਿੱਚੋਂ ਕਬੱਡੀ ਦਾ ਖੜਾਰੀ ਹੁੰਦਾ ਸੀਗਾ ਪਰ ਪਿੱਛੇ ਜੇ ਕੁਝ ਕਿਸਮ ਇਸ ਤਰੀਕੇ ਦਾ ਆਇਆ ਵੀ ਕਬੱਡੀ ਜਿਹੜੀ ਕਿ ਲੁਪਤ ਹੁੰਦੀ ਹੋਈ ਨਜ਼ਰ ਆ ਰਹੀ ਸੀ ਪਰ ਹੁਣ ਇੱਕ ਵਾਰੀ ਫੇਰ ਤੋਂ ਜਿਹੜਾ ਕਿ ਇਹਦਾ ਬੂਟਾ ਦੁਬਾਰਾ ਉੱਗਿਆ ਫੇਰ ਇੱਕ ਵਾਰੀ ਇਸ ਦਾ ਜਿਹੜਾ ਕਿ ਨਜ਼ਰ ਆਣ ਲੱਗਾ ਫਿਊਚਰ ਨਜ਼ਰ ਆਣ ਲੱਗਾ ਤਾਂ ਉਹਨੂੰ ਕਿਸ ਤਰੀਕੇ ਨਾਲ ਵੇਖਦੇ ਆਂ ਇਹ ਵਿੱਚ ਮੈਂ ਮੈਂ ਆਪਣੇ ਪਿੰਡ ਦੀ ਗੱਲ ਕਰਦਾ ਸਾਡੇ ਪਿੰਡ ਚ ਕਬੱਡੀ ਦਾ ਬਹੁਤ ਵਧੀਆ ਪਹਿਲਾਂ ਉਹ ਹੁੰਦਾ ਸੀਗੇ ਮੈਚ ਹੁੰਦੇ ਸੀ ਟੂਰਨਾਮੈਂਟ ਹਰ ਇੱਕ ਸਾਲ ਹੁੰਦੇ ਸੀ ਸਾਡੇ ਮੇਰੇ ਚਾਚਾ ਜੀ ਤਾਇਆ ਜੀ ਇਹ ਸਾਰੇ ਕਬੱਡੀ ਖੇਡਦੇ ਸੀ ਉਦੋਂ ਬਾਅਦ ਥੋੜਾ ਜਿਹਾ ਟਾਈਮ ਇਹ ਕੌਡੀ ਦਾ ਰੁਝਾਨ ਰਿਹਾ ਮੁੰਡੇ ਖੇਡਦੇ ਰਹੇ ਉਦੋਂ ਬਾਅਦ ਆ ਪਿਛਲੇ 2-3 ਸਾਲਾਂ ਤੋਂ ਕਬੱਡੀ ਸਾਡੇ ਪਿੰਡ ਚ ਜਮ੍ਹੇ ਹੀ ਖਤਮ ਹੋ ਚੁੱਕੀ ਸੀ ਕਿਉਂ ਇੱਕ ਤਾਂ ਮੋਬਾਈਲ ਕਰਕੇ ਦੂਜਾ ਨਸ਼ਿਆਂ ਕਰਕੇ ਨਸ਼ਿਆਂ ਦਾ ਪ੍ਰਭਾਵ ਘਟਿਆ ਸਾਡੇ ਪਿੰਡ ਚ ਤੇ ਇਹ ਘਟਨਾ ਸਿਰਫ ਖੇਡਾਂ ਨਾਲ ਆਪਾਂ ਜੇ ਕਹੀਏ ਵੀ ਆਪਾਂ ਸਰਕਾਰ ਨਸ਼ਾ ਰੋਕ ਦੂਗੀ ਸਰਕਾਰ ਨਸ਼ਾ ਨਹੀਂ ਰੋਕ ਸਕਦੀ ਅਸ ਇਹ ਨਸ਼ਾ ਆਪਾਂ ਆਪ ਹੀ ਰੋਕ ਸਕਦੇ ਹਾਂ ਜਿਉਂ ਜਿਉਂ ਆਪਾਂ ਪਲੇਅਰਾਂ ਨੂੰ ਖੇਡਾਂ ਵੱਲ ਲਿਆਵਾਂਗੇ ਉਹਨਾਂ ਦੀ ਸਿਹਤ ਬਣੂਗੀ ਉਹਨਾਂ ਦਾ ਛਾ ਖੇਡਾਂ ਵੱਲ ਆਊਗਾ ਤਾਂ ਇਕਬਾਲ ਵੀਰੇ ਜਿਵੇਂ ਹੋਣੇ ਨਵੀਂ ਵੀਰਨ ਨੇ ਗੱਲ ਕੀਤੀ ਹੈ ਕਿ ਨਸ਼ਾ ਜਿਹੜਾ ਕਾਫੀ ਜਿਆਦਾ ਯੂਥ ਨੂੰ ਖਰਾਬ ਕਰਦਾ ਪਰ ਜਦੋਂ ਯੂਥ ਨੂੰ ਖੇਡ ਦਾ ਨਸ਼ਾ ਲੱਗਦਾ ਨਾ ਤਾਂ ਉਸ ਦਾ ਸਾਰਾ ਜੀਵਨ ਬਦਲ ਜਾਂਦਾ ਉਸ ਦੇ ਜੀਵਨ ਦਾ ਇੱਕ ਮਾਰਗ ਦਰਸ਼ਨ ਬਣ ਜਾਂਦਾ ਜਿਹਨੂੰ ਅੱਗੇ ਆਪਣਾ ਫਿਊਚਰ ਨਜ਼ਰ ਆਉਂਦਾ ਵੀ ਮੈਂ ਕੁਝ ਇਸ ਤਰੀਕੇ ਨਾਲ ਕਰਨਾ ਹੈ ਕਿ ਆਪਣੇ ਪਿੰਡ ਦਾ ਨਾਮ ਰੋਸ਼ਨ ਕਰ ਸਕਾਂ ਤੇ ਆਪਣੇ ਮਾਪਿਆਂ ਦਾ ਵੀ ਨਾਮ ਰੋਸ਼ਨ ਕਰ ਸਕਾਂ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਤੇ ਇਹ ਚੀਜ਼ ਸਹੀ ਆ ਵੀ ਜਦੋਂ ਦੋ ਤਰ੍ਹਾਂ ਦੇ ਨਸ਼ੇ ਹੁੰਦੇ ਆ ਬਾਈ ਇੱਕ ਤਾਂ ਜਿਹੜਾ ਆਪਾਂ ਲੱਗਦੇ ਆ ਆਪਣੇ ਮੁੰਡੇ ਜਿਹੜੇ ਆਪਾਂ ਦੇਖਦੇ ਆ ਅੱਜ ਕੱਲ ਕੋਈ ਵੀ ਨਸ਼ਾ ਕਰਦੇ ਆ ਹਨਾ ਆਪ ਦੀ ਸਿਹਤ ਨੂੰ ਵਿਗਾੜ ਦਿਆ ਇੱਕ ਹੁੰਦਾ ਗਰਾਊਂਡ ਦਾ ਨਸ਼ਾ ਬਈ ਇਹਨਾਂ ਨੂੰ ਹੁਣ ਜਿੰਨੇ ਮੁੰਡੇ ਬੈਠੇ ਇਹਨਾਂ ਨੂੰ ਸਾਰਿਆਂ ਨੂੰ ਗਰਾਊਂਡ ਦਾ ਨਸ਼ਾ ਪਿਆ ਹੋਇਆ ਈਵਨ ਕਿ ਸਾਨੂੰ ਵੀ ਹੋਇਆ ਬਈ ਇਹ ਚੀਜ਼ ਦਾ ਆਪਾਂ ਵੀ ਨਹੀਂ ਆਉਂਦੀ ਸੀ 2-3 ਮਹੀਨੇ ਪਹਿਲਾਂ ਕਿਉਂਕਿ ਮੈਂ ਚਲੋ ਖੁਦ ਪਲੇਅਰ ਰਿਆਂ ਮ ਆਪਾਂ ਖੇਡਦੇ ਸੀ ਨੋ ਡਾਊਟ ਉਹ ਟਾਈਮ ਦੇ ਵਿੱਚ ਜਾਂਦੇ ਸੀਗੇ ਉਦੋਂ ਬਾਅਦ ਚ ਕੰਮਕਾਰਾਂ ਚ ਹੋ ਗਏ ਹੁਣ ਇਹ ਜੀ ਚ ਲੱਗੀ ਪਈ ਆ ਵੀ 5:30 ਹੁੰਦੇ ਆ 6 ਵਜੇ ਦੇ ਆਪ ਦੇ ਅੰਦਰ ਉਹ ਨਾ ਵੀ ਇਹੋ ਜਿਹਾ ਜਨੂਨ ਜਿਹਾ ਹੁੰਦਾ ਵੀ ਯਾਰ ਗਰਾਊਂਡ ਚਲੀਏ ਜੇ ਜਵਾਕਾਂ ਨੂੰ ਇਹ ਚੀਜ਼ ਲੱਗੂਗੀ ਬਈ ਉਹ ਦੂਜੇ ਪਾਸੇ ਸਾਰੇ ਆਪ ਹੀ ਲੱਗਦੇ ਬਈ ਆਪ ਦਾ ਦਿਮਾਗ ਬੰਦੇ ਦਾ ਹੁੰਦਾ ਵਾ ਜਿਹਦਾ ਜੀ ਕਰਦਾ ਕੋਣ ਕਿਸੇ ਦੇ ਮੂੰਹ ਚ ਪਾ ਦਿੰਦਾ ਵਾ ਸਾਡੇ ਨਹੀਂ ਬਾਈ ਕਰਤਾ ਕਿਸੇ ਨੇ ਆਪਾਂ ਕਿਉਂ ਇਹ ਚੀਜ਼ ਪਾਸੇ ਆਏ ਹੋਏ ਆਪਾਂ ਨੂੰ ਵੀ ਪਤਾ ਵਾ ਵੀ ਯਾਰ ਆਪਾਂ ਆਪਦੀ ਜ਼ਿੰਦਗੀ ਸਹੀ ਰੱਖਾਂਗੇ ਆਪਣੇ ਘਰ ਦੇ ਉਸ ਹਾਵਨਾ ਰਹੇ ਨੇ ਇਹ ਜਵਾਕਾਂ ਨੂੰ ਆਪਾਂ ਇਹੀ ਚੀਜ਼ ਸਿਖਾਉਣੀ ਆ ਬਈ ਅੱਧੇ ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਜਵਾਕ ਵਿੱਚੋਂ ਗਲਤ ਨਾਂ ਤੇ ਵੀ ਸੀਗੇ ਸਿੱਧੇ ਰਾਹ ਤੇ ਆ ਗਏ ਬਈ ਬੜੀ ਖੁਸ਼ੀ ਹੁੰਦੀ ਆ ਜਦੋਂ ਉਹਨਾਂ ਨੂੰ ਦੇਖ ਕੇ ਮੈਂ ਬਲਜਿੰਦਰ ਨੂੰ ਹੁਣ ਦੱਸਦੇ ਬਲਜਿੰਦਰ ਕਹਿੰਦਾ ਬਈ ਉਹ ਮੁੰਡਾ ਤਾਂ ਮੈਂ ਕਿਹਾ ਉਹ ਹੁਣ ਸਿੱਧੇ ਰਾਹ ਤੇ ਚੜਿਆ ਹੋਇਆ ਬਈ ਕਿੰਨਾ ਕੁ ਵਧੀਆ ਲੱਗਦਾ ਵੀ ਜਿੱਥੇ ਯੂਥ ਖਰਾਬ ਵਾਲੇ ਰਸਤੇ ਪਾਸੇ ਤੁਰਦਾ ਸੀਗਾ ਤੇ ਉਸ ਨੂੰ ਸਹੀ ਟਰੈਕ ਦਿਖਾ ਰਹੇ ਹਾਂ ਤੇ ਇਹਨਾਂ ਦੇ ਮਾਪਿਓ ਵੀ ਪ੍ਰਸ਼ੰਸਾ ਕਰਦੇ ਨੇ ਕਿ ਨਹੀਂ ਬਈ ਬੜੀ ਖੁਸ਼ੀ ਹੁੰਦੀ ਹੈ ਪਹਿਲਾ ਪਹਿਲਾ ਹੋਇਆ ਹਨਾ ਪਹਿਲਾ ਪਹਿਲਾ ਕਰਨ ਲੱਗੇ ਵੀ ਮੁੰਡੇ ਇਕੱਠੇ ਕਰਕੇ ਕੀ ਪਤਾ ਕੀ ਕਰੀ ਜਾਂਦੇ ਨੇ ਵੀ ਕਿਤੇ ਗਲਤ ਪਾਸੇ ਨਾ ਲੱਗ ਜਾਣ ਵੀ ਦੋ ਚਾਰ ਮੁੰਡੇ ਵਿੱਚ ਉਹ ਜੇ ਸੀਗੇ ਚਲੋ ਉਹਨਾਂ ਨੇ ਹਟ ਗਏ ਹੁਣ ਜਿਹਦੇ ਘਰੇ ਜਾਣੇ ਅਗਲਾ ਕਹਿੰਦਾ ਯਾਰ ਬਈ ਖੁਸ਼ੀ ਹੁੰਦੀ ਆ ਤੁਸੀਂ ਜਵਾਬ ਲਾਤੇ ਆ ਹੁਣ ਤੁਹਾਡੇ ਮੂਰੇ ਪੇਰੈਂਟਸ ਉਹ ਛੱਡ ਕੇ ਚੱਲੇ ਆਉ ਸਾਹਮਣੇ ਖੜੇ ਆ ਉਹ ਆਪ ਛੱਡ ਕੇ ਚੱਲੇ ਬਾਈ ਤੀਜੇ ਪਿੰਡ ਤੋਂ ਨੇ ਉਹ ਬੰਦੇ ਅੱਛਾ ਜੀ ਉਹ ਇੱਥੋਂ ਤਿੰਨ ਤਿੰਨ ਪਿੰਡ ਛੱਡ ਕੇ ਪਿੰਡ ਆ ਉਹਨਾਂ ਦਾ ਹੋਰ ਉਹ ਜਵਾਬ ਉਹ ਆਗੇ ਖੇਰਿਆਂ ਦੇ ਤਿੰਨ ਜਵਾਬ ਆਗੇ ਇਦਾਂ ਕਰਕੇ ਬਾਈ ਇਹਨਾਂ ਦੇ ਪੇਰੈਂਟ ਜਦੋਂ ਟੱਕਰਦੇ ਨੇ ਬਾਈ ਸਾਡਾ ਜਵਾਬ ਖੇਡਣ ਲੱਗ ਗਿਆ ਬੜੀ ਖੁਸ਼ੀ ਹੁੰਦੀ ਆ ਇਦਾਂ ਆਪਦੇ ਮਨ ਨੂੰ ਆਪਾਂ ਤਾਂ ਕਰਾਉਂਦਾ ਸਾਰਾ ਕੁਝ ਮਹਾਰਾਜ ਆ ਬਈ। ਨਾ ਵੀ ਵੀਰੇ ਕਿਵੇਂ ਵੇਖਦੇ ਹੋ ਵੀ ਜਿੱਦਾਂ ਹੁਣ ਬਾਈ ਨੇ ਦੱਸਿਆ ਕਿ ਪੇਰੈਂਟਸ ਸਾਥ ਦਿੰਦੇ ਨੇ ਤਿੰਨ ਪਿੰਡ ਦੂਰੋਂ ਵੀ ਇੱਥੇ ਛੱਡਣ ਆਉਂਦੇ ਨੇ ਪਰ ਕਹਿੰਦੇ ਨੇ ਵੀ ਖਾਰਖਾਨਾ ਵਾਲੇ ਪਿੰਡ ਦੇ ਵਿੱਚ ਵੀ ਹੁੰਦੇ ਨੇ ਤਾਂ ਕਦੇ ਇਸ ਤਰੀਕੇ ਦਾ ਵੀ ਮਾਹੌਲ ਬਣਿਆ ਕਿ ਖੁਦ ਦੇ ਪਿੰਡ ਵਾਲੇ ਵਿਰੋਧ ਕਰਦੇ ਨਜ਼ਰ ਆਏ ਹੁਣ। ਜੀ ਦੇਖੋ ਚਲੋ ਪਿੰਡ ਸਾਥ ਤਾਂ ਦੇ ਰਿਹਾ ਵਾ। ਹੁਣ ਇਹ 2-3% 2-3% ਜਾਣੇ ਮੰਨ ਲਓ ਵੀ ਜਿਹੜੇ ਵਿਰੋਧ ਕਰਦੇ ਆ ਲੱਤਾਂ ਖਿੱਚਦੇ ਆ। ਕਿਉਂ ਖਿੱਚਦੇ ਆ ਵੀ ਤੁਸੀਂ ਸਾਨੂੰ ਨਹੀਂ ਵਿਚਵਾੜਦੇ। ਵੀ ਤੁਸੀਂ ਜੇ ਇੰਨਾ ਜਵਾਕਾਂ ਲਈ ਕੁਛ ਕਰੋਗੇ ਤਾਂ ਹੀ ਤੁਸੀਂ ਅੰਦਰ ਆਉਂਗੇ ਨਹੀਂ ਲੱਤਾਂ ਖਿੱਚਣ ਵਾਲੇ ਵੀਰੇ 2-3 ਗਿਆ ਬਾਕੀ ਉਹ ਸਾਰਾ ਪਿੰਡ ਆਪਣਾ ਹੀ ਆ ਬਿਲਕੁਲ ਉਹ ਇਹ ਵੀ ਅੱਧਾ ਪਿੰਡ ਪਤਰਾ ਤੋਂ ਮੱਚਿਆ ਪਿਆ ਅੱਧਾ ਪਿੰਡ ਦਿੰਦਾ ਦਿੰਦਾਪੁਰਾ ਸਾਹ ਜੱਟ ਦਾ ਬਾਬਾ ਜੀ ਕਿਵੇਂ ਵੇਖਦੋਂ ਖਰਾਕ ਕਾਫੀ ਜ਼ਰੂਰੀ ਹੁੰਦੀ ਜਦੋਂ ਜਵਾਕ ਖੇਡਦੇ ਨੇ ਖੇਡ ਦੇ ਵਿੱਚ ਜੇਕਰ ਜ਼ਰੂਰੀ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਇੱਕ ਦਿਖਰਾਕ ਹੁੰਦੀ ਆ ਉਸ ਤੋਂ ਬਾਅਦ ਉਹਦੀ ਵਰਜਿਸ਼ ਆਉਂਦੀ ਆ ਤਾਂ ਖਰਾਕ ਦਾ ਕਿਸ ਤਰੀਕੇ ਨਾਲ ਬੱਚਿਆਂ ਦਾ ਪੂਰਾ ਪੈਂਦਾ ਜੀ ਬਾਈ ਗੁਰਜੀ ਖਾਲਸਾ ਵੈਜੀ ਜੀ ਖਰਾਕ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਜੀ ਦੇਖੋ ਬੱਚੇ ਜੇ ਖਰਾਕ ਨਹੀਂ ਖਾਂਣਗੇ ਤਾਂ ਉਹ ਡਿਵੈਲਪਮੈਂਟ ਨਹੀਂ ਹੋਣਗੇ ਆਪਣੇ ਉਹਨਾਂ ਸਰੀਰ ਨਹੀਂ ਗ੍ਰੋਥ ਕਰੇਗਾ ਠੀਕ ਹੈ ਜੀ ਮੈਂ ਇਹ ਚਾਣਾ ਸਾਡੇ ਨਗਰ ਦੇ ਵਿੱਚ ਬਹੁਤ ਸਾਥ ਦਿੱਤਾ ਲੋਕਾਂ ਨੇ ਆ ਮੇਰਾ ਕਾਲਾ ਵੀਰ ਖੜਾ ਵਾ ਇਹਨੇ ਵੀ ਬਹੁਤ ਸਾਥ ਦਿੱਤਾ ਮੇਰਾ ਮੈਂ ਜਦੋਂ ਇੱਥੇ ਆਇਆ ਸੀਗਾ ਮੈਨੂੰ ਇਕਬਾਲ ਵੀਰੇ ਨੇ ਕਿਹਾ ਕਹਿੰਦਾ ਵੀ ਸਾਨੂੰ ਕੋਈ ਡਾਈਟ ਦੇਣ ਵਾਲਾ ਬੰਦਾ ਟਕਰਾਓ ਤੇ ਮੈਂ ਕਿਹਾ ਵੀ ਮੈਂ ਕਿਸੇ ਨੂੰ ਨਹੀਂ ਟਕਰਾ ਸਕਦਾ ਮੈਂ ਆਪ ਹੀ ਕਰ ਸਕਦਾ ਜੋ ਕਰ ਸਕਦਾ ਔਰ ਬਾਬੇ ਨਾਨਕ ਨੇ ਜੋ ਮੈਨੂੰ ਬਖਸ਼ਿਆ ਮੈਂ ਕਰਿਆ ਵੀ ਆ ਔਰ ਮੈਨੂੰ ਬਹੁਤ ਵਧੀਆ ਲੱਗਦਾ ਹਾਲਾਂਕਿ ਮੇਰਾ ਬੱਚਾ ਕੋਈ ਨਹੀਂ ਇਹ ਮੇਰਾ ਪੁੱਤ ਜੱਜਾ ਖੜਾ ਵਾ ਮੇਰਾ ਬੇਟਾ ਅੱਗੇ ਜਿਮ ਜਾਂਦਾ ਵਾ ਸਾਡਾ ਬੱਚਾ ਕੋਈ ਨਹੀਂ ਪਰ ਫਿਰ ਵੀ ਮੈਨੂੰ ਲਗਨ ਬਹੁਤ ਹੈ ਇਹਨਾਂ ਬੱਚਿਆਂ ਦੇ ਨਾਲ ਮੈਂ ਆਪਣੇ ਕੰਮ ਤੋਂ ਆ ਕੇ ਪਾਣੀ ਵੀ ਨਹੀਂ ਪੀਂਦਾ ਕਰੇ ਮੈਂ ਸਿੱਧਾ ਗਰਾਊਂਡ ਚ ਆਉਣਾ ਆ ਤੁਸੀਂ ਦੇਖਿਆ ਹੋਣਾ ਮੈਂ ਅੱਜ ਸਦਾ ਇੱਥੇ ਹੀ ਆਇਆ ਵਾਂ ਮੈਨੂੰ ਬਹੁਤ ਵਧੀਆ ਲੱਗਦਾ ਇਹਨਾਂ ਦੀ ਸੇਵਾ ਕਰਕੇ ਮੈਨੂੰ ਐ ਲੱਗਦਾ ਬਾਬਾ ਨਾਨਕ ਮੇਰੇ ਤੋਂ ਡਾਕਟਰਾਂ ਦੇ ਨਾਲ ਪੈਸੇ ਲਵਾਵੇ ਤੇ ਇਹਨਾਂ ਦੇ ਉੱਤੇ ਜੋ ਵੀ ਖਰਚਾ ਕਰਾ ਸਕਦਾ ਇਹਨਾਂ ਤੇ ਕਰਾਵੇ ਬਈ ਮੈਂ ਸੁਣਿਆ ਰਗੜਾ ਵੀ ਤੁਸੀਂ ਇੱਥੇ ਲਵਾਉਂਦੇ ਹੋ ਵੀ ਸਾਰੇ ਜਿੰਨੇ ਜਵਾਕ ਹਨ ਉਹਨਾਂ ਨੂੰ ਡਾਈਟ ਸ਼ਕਾਣੇ ਹੋਣਾ ਪੂਰੀ ਤੇ ਉਹਦਾ ਕਿਸ ਤਰੀਕੇ ਨਾਲ ਵਿਚਾਰ ਆਇਆ ਵੀ ਆਪਾਂ ਰਗੜਾ ਵੀ ਕੁਲਵਾਈਏ ਤੇ ਕਿਉਂਕਿ ਜੇਕਰ ਰਗੜੇ ਦੀ ਗੱਲ ਕਰੀਏ ਤਾਂ ਕਾਫੀ ਗੁਣ ਉਹਦੇ ਵਿੱਚ ਵੀ ਨਿਕਲ ਕੇ ਆਉਂਦੇ ਨੇ ਵੀਰੇ ਖਰਾਕਾਂ ਦੇ ਵਿੱਚ ਜਿਹੜੀ ਮੇਨ ਡਾਈਟ ਆ ਰਗੜਾ ਹੀ ਆ ਬਈ ਪਹਿਲਵਾਨੀ ਡਾਈਟ ਆ ਚਲੋ ਆਪਾਂ ਪਹਿਲਾਂ ਚਲੋ ਆਪਾਂ ਦਲਪੰਸ ਚ ਜਾਂਦੇ ਆ ਹਨਾ ਗੁਰੂ ਘਰ ਜਾਂਦੇ ਆ 10ਵੇਂ ਉੱਥੇ 6ਵੇਂ ਪਾਛੇ ਰੱਖਵੇ ਉੱਥੇ ਰਗੜਾ ਛਕਦੇ ਆ ਆਪਾਂ ਪਹਿਲਾਂ ਘਰੇ ਵੀ ਲਾਉਂਦੇ ਹੁੰਦੇ ਸੀਗੇ ਜਦੋਂ ਸਾਡੇ ਕੋਲ 4-5 ਜਵਾਕ ਹੁੰਦੇ ਸੀ ਹੁਣ ਜਦੋਂ ਪਹਿਲੇ ਦਿਨ ਅਸੀਂ ਰਗੜਾ ਲਾਇਆ ਸੀ ਮੈਨੂੰ ਲੱਗਦਾ 5-6 ਜਵਗ ਸੀ ਬਾਈ 3-4 ਲੀਟਰ ਲੱਗਿਆ 6 ਲੀਟਰ ਲੱਗਿਆ ਅੱਜ ਤੁਸੀਂ ਦੇਖੋ ਜਾ ਕੇ ਫਿਰ ਬਾਈ ਉਹ ਆਪਣਾ ਕਿੰਨਾ 20 ਲੀਟਰ ਹੋ ਗਿਆ 10 ਲੀਟਰ ਤੋਂ 20 ਹੋ ਗਿਆ ਅੱਜ ਬਾਈ 30-35-40 ਲੀਟਰ ਰਗੜਾ ਆਪਣੇ ਲੱਗਿਆ ਉਹ ਅੰਦਰ ਬਾਈ ਲੱਗੀ ਜਾਂਦਾ ਰਗੜਾ ਹੁਣ ਮੁੰਡਾ ਲੱਗਿਆ ਪਿਆ ਰਗੜੇ ਨਾਲ ਹੀ ਤਕੜੇ ਹੋਣੇ ਬਾਈ ਬਦਾਮ ਖਾਣਗੇ ਤਾਂ ਤਕੜੇ ਹੋਣਗੇ ਜੇ ਖਰਾਕ ਜਿਉ ਕੌਡੀ ਬਾਈ ਸਹੀ ਖਰਾਕਦੀ ਐ ਬਾਈ ਕਿੰਨਾ ਇੱਕ ਆਪਣਾ ਉਹਨੂੰ ਭਾਗਿਆ ਸ਼ਾਲੀ ਸਮਝਦੇ ਹਾਂ ਇਹ ਵਾਹਿਗੁਰੂ ਨੇ ਸੇਵਾ ਲਈ ਆ ਇਹ ਤੇ ਸੇਵਾ ਨਵਾਰੀ ਐ ਭਾਗੇਸ਼ ਵਾਲੀ ਵੀਰੇ ਚਲੋ ਮਹਾਰਾਜ ਨੇ ਆਪ ਨੂੰ ਤਾਂ ਖੁਸ਼ੀ ਹੁੰਦੀ ਹੈ ਬਾਈ ਆਪਣੇ ਜਿਹੜੇ ਬਾਹਰ ਬੈਠੇ ਨੇ ਬਾਈ ਗੁਰਪਾਲ ਹੁਣੀ ਹੋਗੇ ਲੱਕੀ ਯੂ ਐਸ اے ਦਾ ਹੋ ਗਿਆ ਆਪਣਾ ਗਦਨ ਯੂ ਕੇ ਦਾ ਚਰਨਪ੍ਰੀਤ ਕੈਨੇਡਾ ਹੋ ਗਿਆ ਇਹਨਾਂ ਬੰਦਿਆਂ ਨੇ ਬਾਈ ਆਪਣੀ ਬੈਕ ਬੋਨ ਆਏ ਆਪਣੇ ਬੰਦੇ ਇੰਨਾ ਸਾਥ ਦਿੰਦੇ ਨੇ ਆਪਣਾ ਕਈ ਬੰਦੇ ਦਾ ਵਿੱਚੋਂ ਇਹੋ ਜਿਹੇ ਨੇ ਗੁਰਪਾਲ ਬਾਈ ਹੋਰਾਂ ਅੱਗੇ ਉਹਨਾਂ ਦਾ ਫੋਨ ਆਉਂਦਾ ਕਹਿੰਦਾ ਵੀਰੇ ਵੀ ਤੁਸੀਂ ਜਿੱਦੇ ਤੁਹਾਡੇ ਕੋਲ ਕੋਈ ਬੰਦਾ ਭੱਜ ਗਿਆ ਤੁਸੀਂ ਸਾਨੂੰ ਫੋਨ ਕਰਦੇ ਹੋ ਉਦੋਂ ਫਿਰ ਬੰਦੇ ਨੂੰ ਹੌਸਲਾ ਹੀ ਇੰਨਾ ਹੋ ਜਾਂਦਾ ਬਾਈ ਸਾਰੀ ਇੱਕ ਬੋਨ ਤਗੜੀ ਹੋ ਜਾਂਦੀ ਇੱਕ ਉਸ ਸਮੇਂ ਜੇ ਗੱਲ ਕਰੀਏ ਗੱਲ ਹੀ ਬਾਈ ਫਾਈਨੈਂਸ਼ੀਅਲ ਤੇ ਮੁੱਕਦੀ ਆ ਸਾਰੀ ਆ ਕੇ ਜਦੋਂ ਤੁਹਾਡੇ ਕੋਲੇ ਫਾਈਨੈਂਸ਼ੀਅਲ ਹੀ ਤੁਸੀਂ ਤਕੜੇ ਹੋ ਬਾਈ ਤੁਜਬਾਕ ਆਪੀ ਤਕੜੇ ਹੋ ਜਾਣੇ ਇਹਨਾਂ ਨੂੰ ਖਰਾਕ ਚਾਹੀਦੀ ਆ ਬਾਈ ਉਹਨਾਂ ਨੇ ਕਈਆਂ ਨੇ ਕੇਲਿਆਂ ਦਾ ਪ੍ਰਬੰਧ ਕੀਤਾ ਹੋਇਆ ਕਈ ਬੰਦੇ ਤਾਂ ਚਲੋ ਨਾਂ ਰਹਿ ਗਏ ਹੋਣਗੇ ਆਪਾਂ ਨੂੰ ਦਿਮਾਗ 'ਚ ਨਹੀਂ ਹੁੰਦਾਗਾ ਪਰ ਬਾਈ ਆਪਣੇ ਪਿੰਡ 'ਚੋਂ ਸਹਾਇਕ ਪੂਰਾ ਪੀਤਾ ਬਾਈ ਉਹਨੇ ਬਦਾਮ ਭੇਜੇ ਬਾਈ ਸਾਨੂੰ ਉਹ ਚੀਜ਼ਾਂ ਦੇਖ ਕੇ ਕੈਨੇਡਾ ਤੋਂ ਸਾਨੂੰ ਬੜੀ ਖੁਸ਼ੀ ਹੁੰਦੀ ਆ ਹੁਣ ਕਈ ਬੰਦੇ ਇਹੋ ਜਿਹੇ ਨੇੜੇ ਕਹਿੰਦੇ ਨੇ ਬਾਈ ਸਾਨੂੰ ਸੇਵਾ ਦੱਸੋ ਕਰੋ ਬਾਈ ਇਹ ਸਾਰੇ ਜੇਕਰ ਜਵਾਕਾਂ ਦੀ ਗੱਲ ਕਰੀਏ ਤਾਂ ਇਹ ਸਾਰੇ ਇੱਕ ਇਦਾਂ ਦੇ ਘਰਾਂ ਚੋਂ ਆਉਂਦੇ ਨੇ ਇਹ ਬਾਈ ਸਾਰੇ ਮਿਡਲ ਕਾਸਟ ਫੈਮਿਲੀ ਚੋਂ ਮੈਨੂੰ ਨਹੀਂ ਲੱਗਦਾ ਕੋਈ ਵੀ ਜਵਾਕ ਉਹ ਜਿਹੜਾ ਤਕੜੇ ਘਰ ਦਾ ਹੋਊਗਾ ਇਹਦੇ ਵਿੱਚੋਂ ਇੱਕ ਅੰਦਾ ਜਵਾਕ ਹੋ ਸਕਦਾ ਸਾਰੇ ਮਿਡਲ ਕਾਸਟ ਫੈਮਿਲੀ ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਬੈਠਾ ਸਾਰੇ ਮਿਡਲ ਕਾਸਟ ਵਾਲੇ ਕੋਈ ਪੈਸਾ ਵਗੈਰਾ ਵੀ ਲੈ ਜਾਣਾ ਲਿਆ ਜਾਂਦਾ ਇਹਨਾਂ ਬੱਚੇ ਨਹੀਂ ਵੀਰੇ ਪੈਸਾ ਲੈ ਕੇ ਆਪਾਂ ਕਿੱਥੇ ਜਾਣਾ ਮਾਲਕ ਨੂੰ ਆਪਾਂ ਸੇਵਾ ਹੈ ਬਾਈ ਆ ਆਪਾਂ ਕਿੱਧਰ ਨੂੰ ਜਾਵਾਂਗੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਗੇ ਵੀ ਜਿਹੜਾ ਹਲੇ ਵੀ ਗਲਤ ਰਾਵਾਂ ਦਾ ਤੁਰਦਾ ਹੋਇਆ ਨਜ਼ਰ ਆ ਰਿਹਾ ਅਸੀਂ ਬਈ ਪ੍ਰਭਾਵਿਤ ਹੋਇਆ ਪਿੰਕੇ ਜਰਗ ਤੋਂ ਤੇ ਇੱਕ ਆਪਣਾ ਸੁਲਤਾਨ ਬਈ ਉੱਥੇ ਦਾ ਉਹ ਬੰਦੇ ਨੇ ਬੜਿਆ ਵਧੀਆ ਕੰਮ ਕੀਤਾ ਮੇਰਾ ਭਰਾ ਖੜਾ ਵਾ ਇਹ ਮੈਨੂੰ ਕਹਿੰਦਾ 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 ਵੀ ਤੁਸੀਂ ਉਹ ਦੇਖੋ ਉਹਨਾਂ ਨੂੰ ਆਪਾਂ ਉਹ ਚੀਜ਼ ਤੋਂ ਪ੍ਰਭਾਵਿਤ ਹੋਏ ਆ ਆਪਣੇ ਤੋਂ ਆਪਾਂ ਨੂੰ ਇਹ ਮੈਸੇਜ ਅਜਵਾਕਾਂ ਨੂੰ ਯੂਥ ਨੂੰ ਵੀ ਬਈ ਵੀ ਆਪਦੇ ਪਿੰਡਾਂ 'ਚ ਜਿਹੜੇ ਪਲੇਅਰ ਨੇ ਬਈ ਪਤਾ ਕੀ ਗੱਲ ਹੈ ਪਲੇਅਰ ਬਹੁਤ ਨੇ ਪਿੰਡਾਂ 'ਚ ਵਧੀਆ ਤੋਂ ਵਧੀਆ ਪਲੇਅਰ ਪਿਆ ਉਹ ਆਪਦੀ ਚੀਜ਼ ਸਿਖਾ ਸਕਦਾ ਵਾ ਉਹਨਾਂ ਨੂੰ ਸਪੋਰਟ ਨਹੀਂ ਕਰਦੇ ਬਾਈ ਬਿਲਕੁਲ ਜੀ ਵੀ ਪਿੰਡਾਂ 'ਚ ਜਿਹੜੇ ਪਲੇਅਰ ਆਪਣੇ ਬੈਠੇ ਨੇ ਆਪਣੀ ਇਹੀ ਰਿਕੁਐਸਟ ਆ ਬਾਈ ਤੁਸੀਂ ਸ਼ੁਰੂ ਕਰੋ ਕੰਮ ਬਾਈ ਅਸੀਂ 4 ਜਣਾਂ ਤੋਂ ਸ਼ੁਰੂ ਕੀਤਾ ਤਾਂ 70 ਜਣੇ ਹੋ ਗਏ ਤੁਸੀਂ 4 ਜਣਿਆਂ ਤੋਂ ਕੀ ਹਾਂ ਉਪਰਲਾ ਬਾਈ ਬਾਈ ਜਿਹੜਾ ਪਲੇਅਰ ਆਪਦਾ ਗਰਾਊਂਡ 'ਚ ਆਉਂਦਾ ਆਪਦਾ ਖਾਣਾ-ਪਾਣਾ ਲਿਖਾ ਕੇ ਆਉਂਦਾ ਬਿਲਕੁਲ ਇੱਥੇ ਦੁਨੀਆ 'ਚ ਪ੍ਰਮਾਤਮਾ ਕਹਿੰਦਾ ਵੀ ਖਾਣਾ-ਪਾਣਾ ਲਿਖਾ ਕੇ ਆਉਂਦਾ ਤਾਂ ਫਿਰ ਪਲੇਅਰ ਨੇ ਉਹ ਬਾਈ ਹੁਣੇ ਪੇਰੈਂਟਸ ਆਏ ਨੇ ਤੁਸੀਂ ਉਹਨਾਂ ਤੋਂ ਵੀ ਪੁੱਛ ਸਕਦੇ ਹੋ ਉਹ ਜਵਾਬ ਛੱਡ ਕੇ ਜਾਂਦੇ ਵੀਰੇ ਨੇਤਾ ਆਪਦਾ ਗੱਲ ਪੇਰੈਂਟਸ ਨਾਲ ਵੀ ਗੱਲ ਭਾਈ ਜੀ ਅਸੀਂ ਦੱਸਿਆ ਇਹਨਾਂ ਨੇ ਵੀ ਹੈ ਨਾ ਤੁਸੀਂ ਆਪਣੇ ਜਵਾਕ ਇੱਥੇ ਛੱਡੇ ਕੇ ਜਾਂਦੇ ਹੋ ਬਾਈ ਕਿੰਨਾ ਕ ਵਧੀਆ ਮਹਿਸੂਸ ਹੁੰਦਾ ਵੀ ਕਿਸੇ ਚੰਗੇ ਰਾਹੇ ਜਿਹੜਾ ਜਵਾਕ ਲੱਗਿਆ ਹੋਇਆ ਦੇਖੋ ਜੀ ਅੱਜ ਕੱਲ ਦੀ ਗੱਲ ਹੈ ਜਿਵੇਂ ਬੱਚੇ ਛੋਟੇ ਛੋਟੇ ਮੈਂ ਦੇਖਿਆ ਮੈਂ ਜਿਸ ਆਰਮੀ ਰੋਟੈਰਮ ਹੈ ਮੈਂ ਆਰਮੀ ਜੋ ਖੇਡਦਾ ਖੇਡਦਾ ਕਬੱਡੀ ਖੇਡਦਾ ਭਰਤੀ ਹੋਇਆ ਮੈਂ ਮੈਨੂੰ ਪਹਿਲਾਂ ਪ੍ਰਮਾਤਮਾ ਨੇ ਅੱਛੇ ਪੱਸੇ ਤੋਰੇ ਆ ਅਸੀਂ ਕਹਿੰਨਾ ਸਾਰੇ ਬੱਚੇ ਇਸ ਪਾਸੇ ਜਾਣ ਆਰਮੀ ਦੀ ਜੌਬ ਕਰਨ ਪੁਲਿਸ ਦੀ ਜੌਬ ਕਰਨ ਜਦੋਂ ਬੱਚੇ ਨੂੰ ਅਬ ਦੇਖ ਕੇ ਦੇਖਦਿਆਂ ਆਪਣਾ ਬੱਚਾ ਹੋਇਆ ਜਾਂ ਕਿਸੇ ਦੂਸਰੇ ਦਾ ਬੱਚਾ ਆ। ਜੇ ਬੱਚਾ ਅੱਛੇ ਵਾਸੇ ਜਾ ਰਿਹਾ ਬਹੁਤ ਵਧੀਆ ਲੱਗ ਰਿਹਾ ਬੱਚਾ। ਕਿਉਂਕਿ ਆਦੇ ਮਨ ਨੂੰ ਹੁੰਦਾ ਹੈ ਮੇਰੇ ਪਿੰਡ ਦਾ ਮੇਰਾ ਬੱਚਾ ਮੇਰੇ ਗਮਾਂਡੀ ਦਾ ਬੱਚਾ ਯਾਰ ਬਹੁਤ ਵਧੀਆ ਲੱਗਿਆ। ਜੇ ਕੋਈ ਮੇਰੇ ਗਮਾਂਡੀ ਦਾ ਬੱਚਾ ਕਦੇ ਦੇਖਿਆ ਮੇਰੇ ਨਸ਼ੇ ਨਾਲ ਵੀ ਆਇਆ ਕਰ ਰਿਹਾ ਜਾਂ ਮੇਰੇ ਪਿੰਡ ਦਾ ਇਦਾਂ ਕਰ ਰਿਹਾ ਉਹ ਇੰਨਾ ਮਨ ਨੂੰ ਲੱਗਦਾ ਯਾਰ ਕੀ ਕਿਧਰ ਦੁਨੀਆ ਤੁਰ ਜਾਂਦੀ ਆ। ਸਾਨੂੰ ਇਹੀ ਤਾਂ ਮੈਸੇਜ ਦਿੰਨੇ ਆ ਵੀ ਆਪਦੇ ਬੱਚਿਆਂ ਦੇ ਧਿਆਨ ਰੱਖੋ। ਬੱਚਿਆਂ ਨੂੰ ਸਹੀ ਗਾਈਡ ਕਰੋ। ਜੋ ਵੀ ਸਾਡੇ ਬਾਹਰ ਬੈਠੇ ਆ ਉਹ ਸਾਨੂੰ ਜੋ ਮਦਦ ਭੇਜ ਰਿਹਾ ਭਾਈ ਸਾਹਿਬ ਨੇ ਦੱਸਿਆ ਤੇ ਬਹੁਤ ਵਧੀਆ ਉਹਨਾਂ ਦੀ ਗੱਲ ਹੈ ਜੇ ਜਿੰਨੇ ਵੀ ਸਾਡੇ ਕੰਨੀ ਹੋਏ ਅਸੀਂ ਜ਼ਰੂਰ ਕਰਾਂਗੇ ਹਾਂ ਮੇਰੇ ਬੱਚੇ ਆਉਂਦੇ ਆ ਫੋਟੋਬਾ ਵਗੈਰਾ ਖੇលਦੇ ਆਉਂਦੇ ਆ ਕਿਉਂਕਿ ਹੁਣ ਇਸ ਟਾਈਮ ਸਕੂਲ ਆ ਕੋਈ ਕੰਮ ਹੁੰਦਾ ਤੇ ਉਹ ਨਹੀਂ ਆ ਸਕਦੇ ਤੇ ਬਹੁਤ ਹੀ ਬਹੁਤ ਅੱਛਾ ਲੱਗ ਰਿਹਾ ਹੈ ਠੀਕ ਤਾਂ ਜਿੰਨੇ ਇੱਥੇ ਜਵਾਕ ਹਨ ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਕਿੰਨਾ ਕਿੰਨਾ ਸਮਾਂ ਇਹਨਾਂ ਨੂੰ ਹੋ ਗਿਆ ਹੈ ਜਿਸ ਤਰੀਕੇ ਨਾਲ ਦੇਖਦੇ ਹਾਂ ਵੀ ਲਗਨ ਹਾਂ ਇੱਥੇ ਇਹਨਾਂ ਦੇ ਮਨਾਂ ਦੇ ਵਿੱਚ ਹੈ ਵੀ ਦੁਪਹਿਰ ਵੇਲੇ ਆ ਕੇ ਇੱਥੇ ਬੈਠੇ ਨੇ ਤੁਪਾਂ ਦੇ ਵਿੱਚ ਆ ਕੇ ਬੈਠੇ ਨੇ ਤੇ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਸੱਸੀ ਗਾਲ ਸੱਸੀ ਗਾਲ ਵੀਰੇ ਨਾਮ ਆ ਭਾਈ ਆਪਣਾ ਬਲਜੋਤ ਸਿੰਘ ਵੀਰੇ ਤੇ ਵੀਰੇ ਪਿੰਡ ਕਿਹੜਾ ਆਪਣਾ ਹੰਬੜਾ ਹੰਬੜਾ ਤੇ ਆ ਕਿੰਨਾ ਸਮਾਂ ਹੋ ਗਿਆ ਕਬੱਡੀ ਖੇਡਦਿਆਂ ਨੂੰ ਇਹ ਹੁਣੇ ਸਟਾਰਟ ਕੀਤੀ ਮਹੀਨੇ ਹੋਇਆ ਜੀ ਕਿੱਥੋਂ ਮਤਲਬ ਮਿਲਿਆ ਵੀ ਆਪਾਂ ਕਬੱਡੀ ਖੇਡਣੀ ਸ਼ੁਰੂ ਕਰੀ ਸ਼ੌਂਕ ਸੀ ਸ਼ੌਂਕ ਸੀ ਹਾਂ ਜੀ ਤੇ ਹੁਣ ਕਿੰਨਾ ਵਧੀਆ ਲੱਗਦਾ ਵੀ ਆਪਦੇ ਪਿੰਡ 'ਚ ਇਸ ਤਰੀਕੇ ਨਾਲ ਸ਼ੁਰੂ ਹੋ ਗਈ। ਹੁਣ ਵਧੀਆ ਲੱਗਦਾ ਵੀ ਬੰਨਾ ਪਹਿਲਾਂ ਹੈ ਨਹੀਂ ਸੀ। ਹੁਣੀ ਸਟਾਰਟ ਕੀਤਾ ਖੇਡਨੀ ਵੀ। ਤਾਂ ਹੋਰ ਵੀ ਇੱਥੇ ਬੱਚੇ ਜਿਹੜੇ ਸਾਰੇ ਦੇਖਦੇ ਹੋ ਇਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਵੀ ਕਿਵੇਂ ਦਾ ਇਹਨਾਂ ਨੂੰ ਲੱਗਦਾ ਵੀ ਕਿਉਂਕਿ ਸਰੀਰ ਕਾਫੀ ਤਗੜੇ ਨੇ ਤਾਂ ਗੱਲਬਾਤ ਕਰਦੇ ਆਂ ਇਹਨਾਂ ਨਾਲ ਵੀ। ਸਸਰੀ ਗੱਲ ਭਾਈ ਸਸੀਕਾ ਕੀ ਹਾਲ ਹੈ ਜੀ? ਵਧੀਆ ਹਾਂ। ਭਾਈ ਕਿੰਨਾ ਸਮਾਂ ਹੋ ਗਿਆ ਕਬੱਡੀ ਖੇਡਦਿਆਂ ਭਈ 3-4 ਸਾਲ ਹੋ ਗਏ ਖੇਡਦਿਆਂ ਕਿੰਨਾ ਇੱਕ ਮਤਲਬ ਕਹਿ ਲੋ ਆਨੰਦ ਆਉਂਦਾ ਜਦੋਂ ਖੇਡਦੇ ਹਾਂ ਵੀ ਜਿੱਥੇ ਸਾਰੀ ਜਿਹੜਾ ਯੂਥ ਹੈ ਕਿਸੇ ਗਲਤ ਬਸ ਤੁਰਦਾ ਹੋਇਆ ਨਜ਼ਰ ਆਉਂਦਾ ਪਰ ਆਪਸਾ ਹੀ ਟਰੈਕ ਤੇ ਚੱਲਦੇ ਪਏ ਹਾਂ ਹਾਂਜੀ ਭਾਜੀ ਇਹੀ ਆ ਕਿ ਆ ਕਿ ਮਾਂ ਪਿਓ ਨੂੰ ਕੁਝ ਬਣ ਕੇ ਦਿਖਾਈਏ ਫੈਮਲੀ ਨੂੰ ਮਤਲਬ ਫੈਮਲੀ ਵਾਸਤੇ ਕਰੀਏ ਜੋ ਕੁਝ ਵੀ ਕਰਦੇ ਆ ਆਪਣੇ ਪਿੰਡ ਵਾਸਤੇ ਕਰੀਏ ਕੀ ਵਧੀਆ ਉਹਦਾ ਕਰੀਏ ਕਰਦੇ ਕਰਦੇ ਸਪੋਰਟ ਕਰਦੇ ਆ ਹਾਂਜੀ ਮਮਾ ਬਹੁਤ ਸਪੋਰਟ ਕਰਦੇ ਫਾਦਰ ਸਾਹਿਬ ਤਾਂ ਹਨ ਹੀਗੇ ਮਮਾ ਬਹੁਤ ਸਪੋਰਟ ਕਰਦੇ ਹਾਂਜੀ ਤੇ ਹੁਣ ਜਿਵੇਂ ਕਬੱਡੀ ਖੇਡਦੇ ਹਾਂ ਕਿੰਨਾ ਕਿੰਨੇ ਕ ਸਮੇਂ ਦੇ ਜਿਹੜੀ ਕਿ ਇੱਥੇ ਅ ਇਸ ਜੋਰ ਲਾਉਂਦੇ ਇੱਥੇ ਕਿ ਵਰਜਿਸ਼ ਕਰਦੇ ਇੱਥੇ ਭਾਜੀ ਸਵੇਰੇ ਵੀ ਆਈਦਾ ਸ਼ਾਮ ਨੂੰ ਵੀ ਆਈਦਾ ਦੋ ਟਾਈਮ ਹਾਂਜੀ ਦੋ ਟਾਈਮ ਦੇ ਵੀ ਨਾਲ ਨਹੀਂ ਕੰਮ ਕਰਦੇ ਆ ਤੇ ਕੰਮ ਕਰਦੇ ਹਾਂ ਹਾਂਜੀ ਕਾਰਪੈਂਟਰ ਦਾ ਕੰਮ ਕਰਦੇ ਹਾਂ ਲੱਕੜ ਦਾ ਹੂੰ ਹਾਂਜੀ ਤੇ ਨਾਲ ਸ਼ੌਂਕ ਇਸ ਚੀਜ਼ ਦਾ ਹਾਂਜੀ ਸ਼ੌਂਕ ਹੈ ਤੇ ਸ਼ੌਂਕ ਜਿਵੇਂ ਸਾਨੂੰ ਪਹਿਲਾਂ ਦੱਸਿਆ ਵੀ ਜਿਹਨੂੰ ਸ਼ੌਂਕ ਪੈਂਦਾ ਕਬੱਡੀ ਦਾ ਤੇ ਉਹਦਾ ਹੀਰਾ ਬਣਨਾ ਤਾਂ ਲਾਜ਼ਮੀ ਗੱਲ ਹੋ ਜਾਂਦੀ ਹੈ ਤਾਂ ਆ ਸਾਰੇ ਇਸ ਸਮੇਂ ਪਿੰਡ ਹੰਬੜਾਂ ਦੇ ਵਿੱਚ ਜਿੱਦਾਂ ਤੁਸਾਂ ਖੜੇ ਹੋਏ ਆਂ ਤੇ ਇੱਥੇ ਜਿਸ ਤਰੀਕੇ ਨਾਲ ਕਬੱਡੀ ਕਲੱਬ ਥੋਦੇ ਪਿੰਡ ਜਿਹੜੇ ਲੋਕ ਨੇ ਨਿਵਾਸੀ ਇੱਥੋਂ ਦੇ ਬਣਾਇਆ ਤਾਂ ਇਹ ਹੀਰੇ ਇਸ ਸਮੇਂ ਜਿਹੜਾ ਕੀ ਆ ਤਿਆਰ ਕਰਦੇ ਹੋਏ ਨਜ਼ਰ ਆਉਂਦੇ ਨੇ ਤਾਂ ਜਿਸ ਤਰੀਕੇ ਨਾਲ ਗੱਲ ਕਰੀਏ ਗਿਣਤੀ ਦੀ ਤਾਂ ਗਿਣਤੀ ਇਸ ਸਮੇਂ ਇੱਥੇ 70 ਤੋਂ 75 ਬੱਚਾ ਜਿਹੜਾ ਕਿ ਇੱਥੇ ਬੈਠਾ ਹੋਇਆ ਤੇ ਬਾਕੀ ਹਲੇ ਹੋਰ ਜਿਸ ਤਰੀਕੇ ਨਾਲ ਟਿਊਸ਼ਨਾਂ ਤੋਂ ਵਿਹਲੇ ਹੋ ਕੇ ਇੱਥੇ ਆਉਂਦੇ ਨੇ ਤਾਂ ਆਪਣੀ ਜਿਹੜੀ ਕੀ ਹੈ ਵਰਜਿਸ਼ ਇੱਥੇ ਕਰਦੇ ਨੇ ਆਪਣਾ ਜਿਹੜਾ ਕੀ ਹੈ ਜੋਰ ਇੱਥੇ ਲਾਉਂਦੇ ਨੇ ਤਾਂ ਗਰਾਊਂਡ ਜਿਹੜਾ ਕੀ ਹੈ ਪ੍ਰਸ਼ਾਸਨ ਵੀ ਨਾਲ ਸਾਥ ਦਿੰਦਾ ਇਹਨਾਂ ਦਾ ਜਿਹੜਾ ਸਰਪੰਚ ਆ ਵੀ ਸਾਥ ਦਿੰਦਾ ਜਿਸ ਤਰੀਕੇ ਨਾਲ ਇਹਨਾਂ ਨੇ ਖੁਦ ਦੱਸਿਆ ਤੇ ਬਹੁਤ ਸੋਨਾ ਤੇ ਨੇਕ ਉਪਰਾਲਾ ਵੀ ਜਿੱਥੇ ਅੱਜ ਆਪਾਂ ਦੇਖਦੇ ਆਂ ਵੀ ਯੂਥ ਗਲਤ ਪਾਸੇ ਤੁਰਿਆ ਤੇ ਸਰਕਾਰ ਨੂੰ ਮੁਹਿੰਮ ਚਲਾ ਕੇ ਜਿਹੜਾ ਕੀ ਆ ਨਸ਼ਾ ਜਿਹੜਾ ਕੀ ਆ ਪੰਜਾਬ ਦੇ ਵਿੱਚੋਂ ਖਤਮ ਕਰਨਾ ਪੈ ਰਿਹਾ ਪਰ ਉੱਥੇ ਸੋਨਾ ਉਪਰਾਲਾ ਜਿਹੜਾ ਵਾ ਕੀਤਾ ਹੋਇਆ ਕਿ ਜਿੱਥੇ ਜਵਾਕਾਂ ਨੂੰ ਖੇਡ ਵਾਲੇ ਪਾਸੇ ਜਿਹੜਾ ਕੀ ਲਗਾਇਆ ਜਾ ਰਿਹਾ ਤੇ ਹੋਰ ਵੀ ਪਿੰਡਾਂ ਦੇ ਵਿੱਚ ਉਡੀਕ ਹੈ ਵੀ ਕਦੋਂ ਇਸ ਤਰੀਕੇ ਦੇ ਨਿਵੇਕਲੇ ਉਪਰਾਲੇ ਕੀਤੇ ਜਾਂਦੇ ਨੇ ਤੇ ਅਸੀਂ ਜਰੂਰ ਤੁਹਾਨੂੰ ਯਕੀਨ ਦਿਵਾਉਂਦੇ ਵੀ ਤੁਸੀਂ ਇਸ ਚੀਜ਼ਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਸ਼ੁਰੂ ਕਰੋ ਸਾਨੂੰ ਕਮੈਂਟ ਬਾਕਸ ਵਿੱਚ ਦੱਸੋ ਵੀ ਸਾਡੇ ਪਿੰਡ ਵੀ ਇਸ ਤਰੀਕੇ ਨਾਲ ਗਰਾਊਂਡ ਐਸੀ ਖੜਾਉਣੇ ਆ ਤਾਂ ਅਸੀਂ ਜਰੂਰ ਤੁਹਾਡੇ ਪਿੰਡ ਵੀ ਆਵਾਂਗੇ ਉੱਥੇ ਵੀ ਕਵਰੇਜ ਕਰਾਂਗੇ ਤਾਂ ਇਦਾਂ ਦੀ ਹੋਰ ਅਪਡੇਟ ਤੁਹਾਨੂੰ ਦਿਖਾਉਂਦੇ ਰਾਵਾਂਗੇ ਤਾਂ ਦੇਖ ਰਹੇ ਸੀਟੀ ਹੈਡਲਾਈਨਸ ਵੀਡੀਓ ਜਰਨਲਿਸਟ ਸੇਵਾ ਸਿੰਘ ਦੇ ਨਾਲ ਮੈਂ ਅੰਬਰਵੀਰ ਥੈਂਕ ਯੂ ਸੱਜੇ ਵਿੱਚ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਸੀਗੇ ਕਿ ਆ ਹੀਰੇ ਇਸ ਸਮੇਂ ਤਿਆਰ ਹੋ ਰਹੇ ਨੇ ਤਾਂ ਹੀਰੇ ਨੂੰ ਤਰਾਸ਼ਣ ਵਾਲਾ ਜਿਹੜਾ ਵਿਅਕਤੀ ਹੈ ਇਹਨਾਂ ਦਾ ਕੋਚ ਸਾਹਿਬ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਾਂਗੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਜਗਿੰਦਰ ਸਿੰਘ ਹਾਂ ਜੀ ਸਰ ਤੁਸੀਂ ਇੰਨਾ ਵਿੱਚ ਵਧੀਆ ਉਪਰਾਲਾ ਜਿਹੜਾ ਕੀਤਾ ਹੈ ਜਾਂ ਜਿਹੜਾ ਇੱਥੇ ਸੇਵਾ ਨਿਭਾ ਰਹੇ ਹੋ ਸਰ ਕਿੰਨਾ ਕੁ ਸਕੂਨ ਜਿਹੜਾ ਕਿ ਮਿਲਦਾ ਹੈ ਵੀ ਗਰੀਬ ਘਰਾਂ ਦੇ ਜਵਾਕਾਂ ਨੂੰ ਵਧੀਆ ਰਾਹੇ ਪਾ ਰਹੇ ਹੋ ਬਹੁਤ ਵਧੀਆ ਮਿਲਿਆ ਮੈਨੂੰ ਸੇਵਾ ਦਿੱਤੀ ਗਈ ਆ ਜੱਗਾ ਸਿੰਘ ਜੀ ਨੇ ਤੇ ਗੁਰਮੀ ਸਿੰਘ ਨੇ ਤੇ ਇਹ ਸੇਵਾ ਦਿੱਤੀ ਮੈਂ ਵੈਸੇ ਤੇ ਘਰੇ ਵਿਹਲੇ ਹੀ ਬੈਠਾ ਹੁੰਦਾ ਸੀ ਤੇ ਇਹ ਸੇਵਾ ਦਿੱਤੀ ਮੈਂ ਸੇਵਾ ਹੀ ਕਰ ਰਿਹਾ ਜੀ ਵੈਸੇ ਦਾ ਤੇ ਮੇਰੇ ਜਉਣਾ ਵੀ ਬੱਚੇ ਵਧੀਆ ਗੇਮ ਖੇਡਣ ਪਿੰਡ ਦਾ ਨਾਰੋਸ਼ਨ ਕਰ ਸ਼ਹਿਰ ਦਾ ਕਰ ਸਾਡੇ ਜ਼ਿਲ੍ਹੇ ਦਾ ਕਰ ਸਾਡੇ ਪੰਜਾਬ ਦਾ ਜਿਲ੍ਹਾ ਮਤਲਬ ਨਾਰੋਸ਼ਨ ਜਿਵੇਂ ਆਪਾਂ ਦੇਖਦੇ ਆ ਕਬੱਡੀ ਪਿਛਲੀਆਂ ਕੁਝ ਸਰਕਾਰਾਂ ਨੇ ਕਾਫੀ ਜ਼ੋਰ ਲਾਇਆ ਕਬੱਡੀ ਨੂੰ ਪ੍ਰੋਮੋਟ ਕਰਨ ਵਾਸਤੇ ਪਰ ਕੁਝ ਸਮੇਂ ਪਹਿਲਾਂ ਬਿਲਕੁਲ ਵਿਲੁਪਤ ਹੁੰਦੀ ਹੋਈ ਨਜ਼ਰ ਆ ਰਹੀ ਪਰ ਫਿਰ ਹੁਣ ਇੱਕ ਵਾਰੀ ਫੇਰ ਦੁਬਾਰਾ ਜਾਗਰੂਤ ਹੋਈ ਹੈ ਲੋਕਾਂ ਦਾ ਫੇਰ ਇੰਟਰਸਟ ਪੈਣਾ ਸ਼ੁਰੂ ਹੋ ਗਿਆ ਜੀ ਜੀ ਇਹ ਪੰਜਾਬ ਸਰਕਾਰ ਨੇ ਵੀ ਕੁਝ ਉਪਰਾਲਾ ਕੀਤਾ ਸੀਗਾ ਪੰਚਾਇਤ ਰਾਜ ਦੀ ਗੇਮਾਂ ਕਰਾਈਆਂ ਨੇ ਇਸੇ ਕਰਕੇ ਹੁਣ ਜਿਹੜੇ ਬੱਚੇ ਜਾਗਰੂਕ ਹੋ ਰਹੇ ਆ ਤੇ ਆਉਣ ਵਾਲੇ ਸਮੇਂ ਵਿੱਚ ਸਾਡਾ ਪਿੰਡ ਵੀ ਥੋੜਾ ਤਰੱਕੀ ਕਰੂਗਾ ਪਿਛਲੇ ਸਾਲਾਂ ਦੇ ਵਿੱਚ ਸਾਡੇ ਟਾਈਮ ਦੇ ਵਿੱਚ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਤਰੱਕੀ ਹੋਈ ਹੈ ਬਹੁਤ ਤੜਕੜੇ ਤੜਕੜੇ ਪਲੇਅਰ ਹੋਏ ਆ ਪੁਰਾਣੇ ਜਿਨ੍ਹਾਂ ਵਿੱਚ ਬਚਿੱਤੇ ਸਾਈਂ ਜੀ ਜੱਗੂ ਸੀ ਤੇ ਹੋਰ ਵੀ ਚੈ ਚਲ ਤੇ ਅਵਤਾਰ ਸਿੰਘ ਤਾਰੀ ਇਸ ਤਰ੍ਹਾਂ ਦੇ ਰਣਜੀਤ ਸਿੰਘ ਰਾਣਾ ਬਿਰਕ ਤੇ ਇਧਰ ਬਸੰਤ ਸਿੰਘ ਜੀ ਬਹੁਤ ਤਗੜੇ ਪਲੇਅਰ ਹੋ ਜਾ ਹਮੜਾ ਨਾ ਹੁੰਦਾ ਕਿਵੇਂ ਦੇ ਖੇਡ ਇਹਨਾਂ ਦੀ ਲੱਗਦੀ ਹੈ ਕਿਉਂਕਿ ਜੇ ਅਸੀਂ ਦੱਸਿਆ ਵੀ ਇਸ ਪਿੰਡ ਚੋਂ ਇੰਨੇ ਵਧੀਆ ਖਿਡਾਰੀ ਨਿਕਲੇ ਤਾਂ ਉਹਨਾਂ ਹੀ ਪਿੰਡਾਂ ਦੇ ਵਿੱਚੋਂ ਆ ਵੀ ਥਾਰੇ ਨਵੇਂ ਖਿਡਾਰੀ ਜਿਹੜੇ ਤਿਆਰ ਹੋ ਰਹੇ ਨੇ ਇਹਨਾਂ ਨੂੰ ਦੇਖੋ ਇੱਕ ਨਵੀਂ ਪਨੀਰੀ ਹੈ ਇਹ ਇਹਨਾਂ ਨੂੰ ਤਿਆਰ ਕਰਨਾ ਬਹੁਤ ਔਖਾ ਕੰਮ ਹੁੰਦਾ ਬੱਚਿਆਂ ਨੂੰ ਛੋੜੇ ਨੂੰ ਤਿਆਰ ਕਰਨਾ ਪਰ ਮੈਂ ਇਹ ਕਹਣਾ ਵੀ ਪੂਰੀ ਕੋਸ਼ਿਸ਼ ਕੀਤੀ ਹੈ ਉਹਨਾਂ ਤਿਆਰ ਹੋ ਰਹੇ ਬੱਚੇ ਬਹੁਤ ਟ੍ਰੇਨਡ ਹੋ ਗਏ ਆ ਕਾਫੀ ਇੰਟਰਸਟ ਲੈ ਰਹੇ ਆ ਬਹੁਤ ਜ਼ਿਆਦਾ ਬੱਚੇ ਆ ਰਹੇ ਆ ਸਾਡੇ ਕੋਲੇ ਪਹਿਲਾਂ 10-12 ਬੱਚੇ ਉਸ ਤੋਂ ਬਾਅਦ ਹੁਣ ਤਾਂ 50-60 ਬੱਚੇ ਆ ਰਹੇ ਵੱਡੇ ਛੋਟੇ ਸਾਰੇ ਬਹੁਤ ਵਧੀਆ ਬੱਚੇ ਆ ਰਹੇ ਆ ਤੇ ਪ੍ਰੈਕਟਿਸ ਵੀ ਪੂਰੀ ਫੁੱਲ ਕਰਾ ਰਹੇ ਮੈਂ ਵੀ ਪੂਰਾ ਆਪਣਾ ਟਾਈਮ ਦੇ ਰਿਹਾ ਤਿੰਨ ਘੰਟੇ ਤੇ ਇਹ ਬੱਚੇ ਬਾਕੀ ਆ ਨੌਜਵਾਨ ਵੀ ਇਹਨਾਂ ਨੂੰ ਪੂਰੇ ਪ੍ਰੈਕਟਿਸ ਕਰਾਉਂਦੇ ਭਾਈ ਜਿੱਦਾਂ ਅਸੀਂ ਦੱਸਿਆ ਬੱਚੇ ਖੇਡਦੇ ਨੇ ਤਾਂ ਇਹਨਾਂ ਕੋਲ ਟੋਟਲ ਕੋਚ ਕਿੰਨੇ ਆ ਜੀ ਕਿੰਨਾਂ ਕੋਲੇ ਵੀਰੇ 2 ਤੋਂ 3 ਕੋਚ ਨੇ ਜਿਵੇਂ ਸਵੇਰੇ ਸਾਡੇ ਕੋਚ ਬਚਿੱਤਰ ਸਿੰਘ ਜੀ ਉਹ ਮਿਹਨਤ ਲਗਾਉਂਦੇ ਆ ਤੇ ਸਾਡਾ ਇੱਕ ਸੁਨੇਹਾ ਵਾ ਸਾਰੇ ਜਿੰਨੇ ਆਲੇ ਦੁਆਲੇ ਦੇ ਪਿੰਡ ਆ ਜਾਂ ਸੁਣਨ ਵਾਲੇ ਸਰੋਤੇ ਨੇ ਵੀ ਇੱਥੇ ਦੋ ਟਾਈਮ ਮਿਹਨਤ ਲਾਉਂਦੀਆਂ ਸਵੇਰ ਟਾਈਮ ਬਚਿੱਤਰ ਸਿੰਘ ਜੀ ਮਿਹਨਤ ਲਵਾਉਂਦੇ ਆ ਤੇ ਸ਼ਾਮ ਨੂੰ ਸਾਡੇ ਕੋਚ ਸਾਹਿਬ ਮਿਹਨਤ ਲਵਾਉਂਦੇ ਆ ਤੇ ਅਸੀਂ ਇਹੀ ਉਪਰਾਲਾ ਕਰਦੇ ਆ ਵੀ ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਨੇ ਜਿਹੜਾ ਵੀ ਪਲੇਅਰ ਇੱਥੇ ਆਉਣਾ ਚਾਹੁੰਦਾ ਵਾ ਕਬੱਡੀ ਸਿੱਖਣਾ ਚਾਹੁੰਦਾ ਜਾਂ ਖੇਡਣਾ ਚਾਹੁੰਦਾ ਵਾ ਮੋਸਟ ਵੈਲਕਮ ਆ ਜੇ ਕੋਈ ਸਾਡਾ ਭਰਾ ਵੱਡਾ ਹਾਦਿਰ ਤੋਂ ਛੋਟਾ ਜੇ ਨਸ਼ੇ ਦੀ ਦੱਦਲ ਚ ਫਸਿਆ ਹੋਇਆ ਉਹ ਨਸ਼ਾ ਆਪਣੇ ਮਨ ਤੋਂ ਛੱਡਣਾ ਚਾਹੁੰਦਾ ਵਾ ਅਸੀਂ ਉਹਦੀ ਉਹਦੇ ਚ ਵੀ ਹੈਲਪ ਕਰਾਂਗੇ ਉਹਦਾ ਸਾਰੀ ਖਰਾਕ ਜਿੰਨੇ ਵੀ ਪਲੇਅਰ ਸਾਡੇ ਇੱਥੇ ਖੇਡਣ ਮਿਹਨਤ ਲਾਉਣਗੇ ਉਹਨਾਂ ਦੀ ਖਰਾਕ ਦੀ ਜ਼ਿੰਮੇਵਾਰੀ ਅਸੀਂ ਸਾਡੀ ਆ ਉਹਨਾਂ ਨੂੰ ਰਗੜਾ ਛੋਲੇ ਦੇਸੀ ਜੋ ਕੇਲਿਆਂ ਦੀ ਸੇਵਾ ਹੁੰਦੀ ਆ ਉਹ ਅਸੀਂ ਕਰਾਂਗੇ ਸਾਡਾ ਇਹੀ ਉਪਰਾਲਾ ਵਾ ਵੀ ਵੱਧ ਤੋਂ ਵੱਧ ਪਲੇਅਰ ਸਾਡੇ ਪਿੰਡਾਂ ਕੰਨੀ ਦੇ ਉੱਠਣ ਕਿਉਂਕਿ ਲੁਧਿਆਣੇ ਏਰੀਆ ਚ ਕੋਈ ਨਾਮੀ ਪਲੇਅਰ ਹੋਏ ਨਹੀਂ ਜਾਦੇ ਹੋਏ ਆ ਬਹੁਤ ਘੱਟ ਹੋਇਆ ਇਹ ਇਹ ਮਾਲਵੇ ਚ ਸਾਡੇ ਲੁਧਿਆਣੇ ਚ ਖਾਸ ਕਰਕੇ ਕਬੱਡੀ ਘਟਾ ਤਾਂ ਕਿ ਸਾਡਾ ਇਹੀ ਉਪਰਾਲਾ ਵਾ ਵੀ ਕਬੱਡੀ ਵਧੇ ਤਾਂ ਕਿ ਨਸ਼ਾ ਘਟੇ ਕਬੱਡੀ ਸਾਡੀ ਵਧੇ ਸਾਡਾ ਇਹੀ ਉਪਰਾਲਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ